ਆਪਾਂ ਤੁਹਾਨੂੰ ਬਹੁਤ ਹੀ ਸੋਹਣਾ ਤੇ ਸੌਖਾ ਜਿਹਾ ਡਿਜ਼ਾਇਨ ਬਣਾ ਕੇ ਵਿਖਾਵਾਂਗੇ, ਜਿਹੜਾ ਕਿ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਹੁਣ ਆਪਾਂ ਇੱਕ ਪਹਿਲਾਂ ਸਿੱਧੀ ਸਿਲਾਈ ਚੜਾਵਾਂਗੇ ਇਸ ਤਰ੍ਹਾਂ। ਥੋੜ੍ਹਾ ਜਿਹਾ ਆਪਾਂ ਪਹਿਲਾਂ ਬੇਸ ਬਣਾਵਾਂਗੇ। ਡਿਜ਼ਾਇਨ ਬਣਾਉਣ ਵਿੱਚ ਬਹੁਤ ਸੌਖਾ। ਹੁਣ ਆਪਾਂ ਬੈਕ ਸਿਲਾਈ ਆ ਗਏ। ਇਹ ਆਪਾਂ ਬੈਕ ਸਿਲਾਈ, ਇਹ ਥੋੜ੍ਹਾ ਜਿਹਾ ਆਪਾਂ ਨਾ ਲੂਜ਼ ਹੀ ਉਣਾਂਗੇ। ਕੁੰਡੇ ਨੂੰ ਜਦੋਂ ਚੜਾਉਣਾ ਥੋੜ੍ਹਾ ਥੋੜ੍ਹਾ ਲੂਜ਼ ਹੀ ਚੜਾਉਣਾ ਵਾ, ਜ਼ਿਆਦਾ ਕੱਸ ਕੇ ਕੁੰਡੇ ਨੂੰ ਨਹੀਂ ਚੜਾਉਣਾ। ਵੇਖੋ, ਇਹ ਆਪਾਂ ਪੁੱਠੀ ਸਿਲਾਈ ਆਪਾਂ ਪੂਰੀ ਕਰ ਲਈ। ਹੁਣ ਆਪਾਂ ਆ ਗਏ ਡਿਜ਼ਾਇਨ ਤੇ, ਆ ਗਏ ਸਿੱਧੀ ਸਿਲਾਈ ਤੇ। ਆ ਵੇਖੋ, ਇੱਕ ਕੁੰਡਾ ਆਪਾਂ ਉਤਾਰ ਲਿਆ, ਤਿੰਨਾਂ ਕੁੰਡਿਆਂ ਦਾ ਆਪਾਂ ਇਸ ਤਰ੍ਹਾਂ ਤਿੰਨ ਕੁੰਡੇ ਬਣਾਉਣੇ ਆ, ਇਸ ਤਰ੍ਹਾਂ ਇਸ ਤਰ੍ਹਾਂ। ਫਿਰ ਆਪਾਂ ਵਲ ਪਾਉਣਾ, ਫਿਰ ਆਪਾਂ ਇਸ ਤਰ੍ਹਾਂ ਤਿੰਨਾਂ ਕੁੰਡਿਆਂ ਦਾ ਤਿੰਨ ਕੁੰਡੇ ਬਣਾ ਲਿਆ। ਵੇਖੋ, ਫਿਰ ਇਸ ਤਰ੍ਹਾਂ ਅੱਗੇ ਆ ਵੇਖੋ ਇਸ ਤਰ੍ਹਾਂ, ਫਿਰ ਇੱਥੋਂ ਆਪਾਂ ਇੰਜ ਵਲ, ਫਿਰ ਆਪਾਂ ਇੱਥੋਂ ਤਿੰਨਾਂ ਕੁੰਡਿਆਂ ਦਾ ਇੱਕ ਕਰ ਲਿਆ, ਫਿਰ ਅੱਗੋਂ ਫਿਰ ਇਸ ਤਰ੍ਹਾਂ ਫਿਰ ਇੱਕ ਵਲ ਪਾਇਆ, ਤਿੰਨਾਂ ਕੁੰਡਿਆਂ ਦਾ ਆਪਾਂ ਇਸ ਤਰ੍ਹਾਂ ਕਰ ਲਿਆ। ਫਿਰ ਇਸ ਤਰ੍ਹਾਂ ਇੱਕ ਵਾਰ ਪਾਇਆ, ਇਸ ਤਰ੍ਹਾਂ ਇਸ ਤਰ੍ਹਾਂ, ਇਸ ਤਰ੍ਹਾਂ, ਫਿਰ ਇਸ ਤਰ੍ਹਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ, ਤਿੰਨ ਕੁੰਡੇ ਬਣਾਉਣੇ ਆਪਾਂ ਤਿੰਨਾਂ ਕੁੰਡਿਆਂ ਦਾ ਇਸ ਤਰ੍ਹਾਂ, ਫਿਰ ਇਸ ਤਰ੍ਹਾਂ, ਇਸ ਤਰ੍ਹਾਂ। ਇਹ ਆਪਣੀ ਸਿੱਧੀ ਸਿਲਾਈ ਕੰਪਲੀਟ ਹੋ ਗਈ। ਬੈਕ ਸਿਲਾਈ ਤੇ ਡਿਜ਼ਾਈਨ ਇਸ ਤਰ੍ਹਾਂ ਆਪਾਂ ਦੋ ਕੁੰਡੇ ਇਸ ਤਰ੍ਹਾਂ ਉਣ ਲਾਂਗੇ, ਦੋ ਕੁੰਡੇ ਉਣ ਲਏ, ਫਿਰ ਅਖੀਰਲਾ ਕੁੰਡਾ ਤੇ ਆਹ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਉਲਟਾ ਲਾਂਗੇ, ਅੱਗੇ ਲੈ ਆਂਦਾ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਣ ਲਾਂਗੇ ਪੁੱਠੇ। ਫਿਰ ਆਪਾਂ ਦੋ ਕੁੰਡੇ ਉਸ ਤਰ੍ਹਾਂ ਹੀ ਉਣ ਲਾਂਗੇ, ਫਿਰ ਆ ਦੋ ਕੁੰਡੇ ਉਣ, ਇੱਕ ਕੁੰਡਾ ਉਣ ਲਿਆ, ਫਿਰ ਇਸ ਤਰ੍ਹਾਂ ਹੀ ਇਹਨੂੰ ਇਸ ਤਰ੍ਹਾਂ ਇਹਨੂੰ ਇੱਧਰ ਲੈ ਆਂਦਾ, ਇਹਨੂੰ ਆਪਾਂ ਇੱਧਰ ਲੈ ਆਂਦਾ। ਇਹ ਆਪਾਂ ਇਸ ਤਰ੍ਹਾਂ ਉਣ ਲਾਂਗੇ। ਫਿਰ ਆ ਦੋ ਕੁੰਡੇ, ਇੱਕ ਕੁੰਡਾ ਉਣ ਲਿਆ, ਫਿਰ ਇਸ ਤਰ੍ਹਾਂ ਆਹ ਜਿਹੜਾ ਕੁੰਡਾ ਵਾ ਇਹਨੂੰ ਆਪਾਂ ਇੱਧਰ ਲੈ ਗਏ, ਇਹਨੂੰ ਇੱਧਰ ਲੈ ਆਂਦਾ। ਇਸ ਤਰ੍ਹਾਂ ਹੁਣ ਆਪਾਂ ਆਹ ਜਿਹੜਾ ਆਪਣਾ ਕੁੰਡਾ ਵਾ ਇਹ ਆਪਾਂ ਇਸ ਸਿਲਾਈ 'ਤੇ ਕਰ ਲਿਆ, ਇਹਨੂੰ ਆਪਾਂ ਕੁੰਡੇ ਨੂੰ ਇੱਧਰ ਲੈ ਆਂਦਾ ਇਸ ਸਿਲਾਈ 'ਤੇ, ਫਿਰ ਇਹਨਾਂ ਨੂੰ ਆਪਾਂ ਨੂੰ ਦੋਵਾਂ ਨੂੰ ਆਪਾਂ ਬੁਣ ਲਿਆ। ਫਿਰ ਆਪਾਂ ਇੱਕ ਕੁੰਡਾ ਉਸ ਤਰ੍ਹਾਂ ਹੀ ਨਾਲ ਉਣ ਲਿਆ, ਆਹ ਵੇਖੋ ਇਸ ਤਰ੍ਹਾਂ ਉਣ ਲਿਆ। ਫਿਰ ਇਸ ਤਰ੍ਹਾਂ ਆਪਾਂ ਇਹ ਕੁੰਡੇ ਨੂੰ ਜਿਹੜਾ ਵਾ ਇਹ ਇੱਧਰ ਲੈ ਗਏ ਇਸ ਸਿਲਾਈ ਤੇ, ਤੇ ਇਸ ਕੁੰਡੇ ਨੂੰ ਆਪਾਂ ਇਸ ਸਿਲਾਈ ਤੇ ਲੈ ਆਂਦਾ। ਫਿਰ ਇਹਨੂੰ ਆਪਾਂ ਇਸ ਸਿਲਾਈ ਤੇ ਲੈ ਆਂਦਾ ਤੇ ਆਪਾਂ ਇਹਨੂੰ ਬੁਣ ਲਿਆ। ਫਿਰ ਆਪਾਂ ਇੱਕ ਕੁੰਡਾ ਬੁਣ ਲਿਆ, ਫਿਰ ਇਹਨਾਂ ਨੂੰ ਉਣ ਲਿਆ ਉਲਟਾ ਕੇ। ਹੁਣ ਆਪਾਂ ਫਿਰ ਇੱਕ ਕੁੰਡਾ ਆਪਾਂ ਚੜਾ ਲਿਆ। ਹੁਣ ਇਸ ਤਰ੍ਹਾਂ ਹੀ ਆਪਾਂ ਕੁੰਡੇ ਨੂੰ ਇਹਨਾਂ ਦੋਵਾਂ ਨੂੰ ਇਸ ਨੂੰ ਆਪਾਂ ਕੁੰਡੇ ਨੂੰ ਉਣ ਲਿਆ। ਇਹ ਡਿਜ਼ਾਈਨ ਆਪਣਾ ਇਸ ਤਰ੍ਹਾਂ ਆਹ ਵੇਖੋ। ਹੁਣ ਆਪਾਂ ਵਿੱਚ ਇੱਕ ਸਿੱਧੀ ਸਿਲਾਈ ਚੜਾਵਾਂਗੇ। ਇਹ ਡਿਜ਼ਾਈਨ ਆਪਾਂ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਵੇਖੋ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ। ਇਸ ਤਰ੍ਹਾਂ ਆਪਾਂ ਬੈਕ ਸਿਲਾਈ ਫਿਰ ਆਪਾਂ ਪੁੱਠੀ ਉਣ ਲੈਣੀ ਆ। ਇਹ ਆਪਾਂ ਦੋ ਕਲਰ ਦਾ ਡਿਜ਼ਾਈਨ ਵੀ ਬਣਾ ਸਕਦੇ ਹਾਂ। ਜਦੋਂ ਆਪਾਂ ਬੱਚਿਆਂ ਦੇ ਸਵੈਟਰ ਤੇ ਪਾਉਣਾ ਵਾ, ਇਹਨੂੰ ਆਪਾਂ ਦੋ ਕਲਰ 'ਚ ਵੀ ਬਣਾ ਸਕਦੇ ਹਾਂ, ਜਿਹੜਾ ਕਿ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ ਵਾ। ਹੁਣ ਆਪਾਂ ਜਿਸ ਤਰ੍ਹਾਂ ਪਹਿਲਾਂ ਬਣਾਇਆ ਸੀ ਉਸ ਤਰ੍ਹਾਂ ਹੀ ਆਪਾਂ ਫਿਰ ਇਹ ਡਿਜ਼ਾਈਨ ਸ਼ੁਰੂ ਕਰਨਾ ਵਾ। ਇਹ ਆਪਾਂ ਦੋ ਇਹ ਡਿਜ਼ਾਈਨ ਆਪਾਂ ਦੋ ਕਲਰ 'ਚ ਵੀ ਬਣਾ ਸਕਦੇ ਹਾਂ। ਡਿਜ਼ਾਈਨ ਬਣ ਕੇ ਬਹੁਤ ਸੋਹਣਾ ਲੱਗਦਾ ਵਾ। ਦੇਖੋ।